ਦੁਨਿਆਵੀ ਧਨ ਬਥੇਰਾ ਇਕੱਠਾ ਕਰ ਲਿਆ, ਜ਼ਰੂਰੀ ਹੈ, ਇੱਥੇ ਕੰਮ ਆਏਗਾ। ਪਰ ਮਹਾਰਾਜ ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਬੜੀ ਰੀਝ ਨਾਲ ਤਿਆਰ ਕਰਦਾ, ਵਧੀਆ ਮਾਰਬਲ ਲਾਉਣਾ, ਨਕਸ਼ਾ ਨਵੀਸ ਜਿਹੜਾ ਹੋਵੇ ਵਧੀਆ ਹੋਵੇ। ਨਕਸ਼ਾ ਨਵੀਸ ਨੂੰ ਕਹਿੰਦਾ ਵੀ ਤੈਂ ਕਿੰਨੀਆਂ ਕੁ ਕੋਠੀਆਂ ਬਣਾਈਆਂ, ਮੈਨੂੰ ਪਹਿਲਾਂ ਉਹਦੇ ਨਕਸ਼ੇ ਦੱਸ, ਮੈਂ ਘਰ ਬਣਾਉਣਾ, ਦੇਖ ਤਾਂ ਲਵਾਂ ਵੀ ਤੇਰਾ ਕੰਮ ਕਿੱਦਾਂ ਦਾ। ਅੱਛਾ, ਸੀਮੈਂਟ ਮਹਿੰਗਾ ਪਾਉਣਾ, ਸਰੀਆ ਵਧੀਆ ਪਾਉਣਾ, 3-4 ਫੁੱਟ ਹੋਰ ਡੂੰਘੀ ਪੱਟ ਲੈਣੀ ਨੇ, ਕੋਈ ਗੱਲ ਨਹੀਂ, ਮਜ਼ਬੂਤ ਚਾਹੀਦਾ ਘਰ। ਇਹ ਬਾਰ-ਬਾਰ ਨਹੀਂ ਬਣਦੇ ਘਰ, ਜ਼ਿੰਦਗੀ 'ਚ ਇੱਕੋ ਵਾਰ ਬਣਦਾ, ਪਰ ਵਧੀਆ ਬਣਾਉਣਾ, ਬਾਰ-ਬਾਰ ਨਹੀਂ ਬਣਦੇ ਹੁੰਦੇ। ਬੜੀ ਰੀਝ ਨਾਲ ਸਟੀਲ ਵਧੀਆ ਲਾਉਣੀ ਹੈ, ਸ਼ੀਸ਼ਾ ਵਧੀਆ ਲਾਉਣਾ, ਬੜੀ ਰੀਝ, ਐਡੀ ਰੀਝ ਲਾਉਂਦਾ, ਖੁੱਭ ਗਿਆ ਰੋਟੀ ਵੀ ਭੁੱਲ ਜਾਂਦਾ ਵੀ ਅੱਜ ਮੈਂ ਰੋਟੀ ਖਾਧੀ ਕਿ ਨਹੀਂ ਖਾਧੀ। ਮਹਾਰਾਜ ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਕਹਿੰਦੇ ਜਿੱਥੇ ਜਾ ਕੇ ਵਰਤਾਓ ਕਰਨਾ, ਜਿਹੜਾ ਤੇਰਾ ਅਸਲ ਘਰ ਹੈ, ਉਹਦੀ ਇਹਨੂੰ ਕੋਈ ਚਿੰਤਾ ਨਹੀਂ ਹੈ। ਚਿੰਤਾ ਕਰਨੀ ਪੈਣੀ ਹੈ, ਗੁਰੂ ਦੇ ਦਰ ਤੇ ਭਰੋਸਾ ਰੱਖਣਾ ਪੈਣਾ ਹੈ। ਜਿਨ੍ਹਾਂ ਦਾ ਗੁਰੂ ਦੇ ਦਰ ਤੇ ਭਰੋਸਾ ਨਹੀਂ, ਆ ਮੈਂ ਇਤਿਹਾਸ ਸੁਣਾਉਣ ਲੱਗਿਆ ਤੁਹਾਨੂੰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਦਾ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਦਾ, ਕਿ ਸਤਿਗੁਰ ਕਿਵੇਂ ਜੀਵਨ ਸਵਾਰ ਦਿੰਦੇ ਆ, ਕਿਵੇਂ ਜ਼ਿੰਦਗੀ ਦੇ ਵਿੱਚ ਉਹ ਮੱਲਾਂ ਮਾਰ ਜਾਂਦਾ। ਭਾਈ ਜੇਠਾ ਜੀ ਉਮਰ 2 ਸਾਲ ਦੀ ਆ ਹਜੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ।